ਦਿਨ ਚੜ੍ਹਦੇ ਹੀ ਆਈ ਮੰਦਭਾਗੀ ਖਬਰ, ਬਠਿੰਡਾ ਦੀ ਸਰਹਿੰਦ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ ਲਾਪਤਾ ਹੋਇਆ ਇੱਕ ਦਸ ਸਾਲ ਦਾ ਬੱਚਾ। ਵੱਖ-ਵੱਖ ਟੀਮਾਂ ਅਤੇ ਸਹਾਰਾ ਜਨਸੇਵਾ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਪਾਣੀ ਦੇ ਵਿੱਚ ਰੁੜੇ ਬੱਚੇ ਦੀ ਭਾਲ। ਜਾਣਕਾਰੀ ਦਿੱਤੇ ਹੋਏ ਸਹਾਰਾ ਜਨਸੇਵਾ ਦੇ ਵਰਕਰ ਸੰਦੀਪ ਨੇ ਦੱਸਿਆ ਕਿ ਉਹਨਾਂ ਪਾਸ ਸੂਚਨਾ ਆਈ ਸੀ ਕਿ ਇੱਕ ਬੱਚਾ ਨਹਿਰ ਦੇ ਵਿੱਚ ਰੁੜ ਗਿਆ ਹੈ, ਜਿਸ ਤੋਂ ਬਾਅਦ ਉਹ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੇ ਅਤੇ ਹੋਰ ਵੀ ਟੀਮਾਂ ਮੌਕੇ ਤੇ ਪਹੁੰਚੀਆਂ ਹਨ ਅਤੇ ਥਾਣਾ ਕੈਨਾਲ ਕਲੋਨੀ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਅਤੇ ਬੱਚੇ ਨੂੰ ਲੱਭਣ ਦੇ ਲਈ ਹਰ ਸੰਭਵ ਪ੍ਰਯਾਸ ਕੀਤੇ ਜਾ ਰਹੇ ਹਨ। ਦੱਸਣਾ ਬਣਦਾ ਹੈ ਕਿ ਇਸ ਨਹਿਰ ਦੇ ਵਿੱਚ ਅਕਸਰ ਹੀ ਬੱਚਿਆਂ ਦੇ ਡੁੱਬਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਹਨ, ਪਰ ਫਿਰ ਵੀ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਅਤੇ ਬੇਖੌਫ ਹੋ ਕੇ ਬੱਚੇ ਇਸ ਦੇ ਵਿੱਚ ਨਹਾਉਂਦੇ ਹਨ ਅਤੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਹਨ।
ਹਾਂਜੀ, ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਏਜੰਸੀ ਦਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਕਾਲ ਆਈ ਸੀ ਕਿ ਬਠਿੰਡਾ ਸਰਹੰਦ ਨਹਿਰ ਰਾਜੀਵ ਗਾਂਧੀ ਪੁਲ ਕੋਲ ਇੱਕ ਬੱਚਾ ਡੁੱਬਿਆ ਹੋਇਆਗਾ। ਜਦ ਸਹਾਰਾ ਟੀਮ ਦੀਆਂ ਦੋ ਐਂਬੂਲੈਂਸ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ ਸੁਬਾਹ ਨੂੰ ਲੱਭਣ ਵਾਸਤੇ ਤੇ ਬੱਚੇ ਦੀ ਭਾਲ ਜਾਰੀ ਹੈ। ਬੱਚੇ ਦਾ ਨਾਮ ਕਿਸ਼ਨ ਆ, ਉਮਰ ਦਸ ਕੁ ਸਾਲ ਦਾ, ਜਨਤਾ ਨਗਰ ਗਲੀ ਨੰਬਰ ਦਸ ਦਾ ਰਹਿਣ ਵਾਲਾ ਗਾ। ਉਹਦੇ ਪਰਿਵਾਰਕ ਮੈਂਬਰਾਂ ਨੂੰ ਅੱਜ ਹੀ ਪਤਾ ਲੱਗਿਆਗਾ ਕਿ ਕੱਲ ਦਾ ਸਾਡਾ ਬੱਚਾ ਆਇਆ ਨਹੀਂਗਾ ਤੇ ਗੁੰਮਸ਼ੁਦਾ ਹੋ ਗਿਆ, ਤੇ ਉਹਦੇ ਦੋਸਤਾਂ ਨੇ ਦੱਸਿਆ ਕਿ ਉਹ ਨਹਿਰ ਦੇ ਵਿੱਚ ਨਹਾ ਰਿਹਾ ਸੀਗਾ ਤੇ ਤੇਜ਼ ਵਹਾਅ ਦੇ ਪਾਣੀ ਦੇ ਵਿੱਚ ਰੁੜ ਗਿਆ, ਤੇ ਸਹਾਰਾ ਟੀਮਾਂ ਵੱਖ-ਵੱਖ ਜਗ੍ਹਾ ਤੇ ਲੱਗੀਆਂ ਹੋਈਆਂ ਨੇ ਬੱਚੇ ਨੂੰ ਲੱਭਣ ਵਾਸਤੇ। ਬੱਚੇ ਦੀ ਦਸ ਕੁ ਸਾਲ ਦੀ ਉਮਰ ਆ, ਕਿਸ਼ਨ ਨਾਮ ਆ। ਬਾਕੀ ਸਹਾਰਾ ਟੀਮਾਂ ਲੱਗੀਆਂ ਹੋਈਆਂ ਨੇ ਲੱਭਣ ਵਾਸਤੇ। ਥਾਣਾ ਕਨਾਲ ਪੁਲਿਸ ਵੀ ਮੌਕੇ ਤੇ ਆ ਗਈ ਹੈ। ਬਾਕੀ ਲੱਭਣ ਵਾਸਤੇ ਹਰ ਸੰਭਵ ਪ੍ਰਯ- ਪ੍ਰਯਾਸ ਕਰ ਰਹੀਆਂ ਨੇ।